ਸਤਿ ਸ਼੍ਰੀ ਅਕਾਲ ਬਾਈ ਜੀ, ਆਪਾਂ ਹੋਰ ਬਾਈਆਂ ਕੋਲ ਆਏ ਆ ਤੇ ਇਹਨਾਂ ਕੋਲ ਗਾਈਆਂ ਭਰਾਵਾਂ ਕੋਲ, ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਆ ਭਰਾ ਆਪਣਾ?
ਮੇਰਾ ਨਾਮ ਸਤਿੰਦਰਪਾਲ ਸਿੰਘ।
ਠੀਕ ਹੋ ਜੀ। ਕਿਹੜਾ ਏਰੀਆ ਭਾਜੀ ਆਪਣਾ?
ਆਪਣਾ ਕੁਰੂਕਸ਼ੇਤਰ ਏਰੀਆ।
ਠੀਕ ਹੋ ਜੀ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ ਭਾਜੀ ਆਪਾਂ ਨੂੰ?
ਵੀਰੇ, ਆਪਾਂ ਕੱਲ ਆਏ ਸੀ।
ਠੀਕ ਹੋ ਜੀ। ਕਿੱਦਾਂ ਦਾ ਪ੍ਰਬੰਧ ਹੈ ਜੀ?
ਪ੍ਰਬੰਧ ਵਧੀਆ ਜੀ।
ਤੇ ਮੇਲੇ ਦੀ ਉਡੀਕ ਸੀਗੀ ਜੀ ਆਪਾਂ ਨੂੰ?
ਬਿਲਕੁਲ ਜੀ, ਬਿਲਕੁਲ।
ਠੀਕ ਹੋ ਜੀ। ਤੇ ਅੱਜ ਆਪਾਂ ਕਿੰਨੇ ਨਗ ਲੈ ਕੇ ਆਏ ਵੀਰ?
ਜੀ, ਆਪਾਂ ਪੰਜ ਨਗ ਲੈ ਕੇ ਆਏ।
ਪੰਜ ਨਗ ਲੈ ਕੇ ਆਏ ਆ।
ਹਾਂਜੀ।
ਦੱਸੋ ਜੀ, ਖੜੀ ਵੈੜ ਦੀ ਕੀ ਡਿਟੇਲ ਹੈ ਸਾਹਮਣੇ ਜੀ?
ਇਹ ਜੀ ਕੈਂਪਮੈਨ ਸੀਮਨ ਦੀ ਵੈੜ ਹੈ ਜੀ।
ਠੀਕ ਹੋ ਜੀ।
ਇਹ 50 ਪਲੱਸ ਦੀ ਦੁੱਧ ਦੇਣ ਦੀ ਕਪੈਸਿਟੀ ਹੈ ਜੀ।
ਠੀਕ ਹੋ ਜੀ। ਅੱਜ ਆਪਾਂ ਜਿਹੜਾ ਕੰਪੀਟੀਸ਼ਨ ਲੈ ਕੇ ਆਏ, ਮਿਲਕਿੰਗ ਪਰਚੇਜ਼ ਤੇ ਕਿ ਬਰੀਡ ਤੇ ਜੀ?
ਨਹੀਂ ਜੀ, ਇਹ ਬਰੀਡ ਤੇ ਜੀ।
ਬਰੀਡ ਤੇ ਕੰਪੀਟੀਸ਼ਨ ਲੈ ਕੇ ਆਏ ਆ। ਠੀਕ ਹੋ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦੀ ਵੀਰੇ ਇਹ ਸੂਈ ਹੋਈ ਆ?
ਇਹਨੂੰ ਵੀਰੇ 15 ਦਿਨ ਹੋਏ ਜੀ।
15 ਦਿਨ ਹੋ ਗਏ।
ਹਾਂਜੀ ਹਾਂਜੀ।
ਇਸ ਟਾਈਮ ਕੀ ਆ ਜੀ ਦੁੱਧ ਦਾ ਰਿਕਾਰਡ ਇਹਦਾ?
ਇਹ ਇਸ ਟਾਈਮ 40 ਪਲੱਸ ਹੈ ਜੀ।
ਠੀਕ ਹੋ ਜੀ।
ਹਾਂਜੀ।
ਦੇਖ ਸਕਦੇ ਹੋ। ਮਗਰ ਕੀ ਆ ਭਾਜੀ ਇਹਦੇ?
ਮਗਰ ਵੱਛੀ।
ਮਗਰ ਵੱਛੀ ਆ, ਉਸ ਤਾਂ ਹੈ ਨਹੀਂ ਇਸ ਟਾਈਮ ਆਪਣੇ।
ਨਾ ਨਾ, ਉਹ ਘਰੇ ਹੈ।
ਠੀਕ ਹੈ ਜੀ। ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਹੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਹਵਾਨਾ ਤੁਸੀਂ ਦੇਖ ਸਕਦੇ ਹੋ ਭਾਜੀ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਪਿੱਠ ਪੁੜੇ ਦੀ ਚੰਗੀ ਆ, ਸੋਹਣੀ ਹਾਈਟ ਆ, ਰੰਗ ਰੂਪ ਬਹੁਤ ਸੋਹਣਾ।
ਹਾਂਜੀ ਹਾਂਜੀ।
ਅੱਗੇ ਆ ਜਾਓ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੂਨੀਅਰ ਸੀਮਨ ਦੀ ਹੈ ਜੀ।
ਠੀਕ ਹੋ ਜੀ।
ਹਾਂਜੀ, ਇਹ ਵੀ 50 ਪਲੱਸ ਕਪੈਸਿਟੀ ਹੈ ਜੀ। ਇਸ ਟਾਈਮ ਇਹਨੂੰ ਵੀ ਥੋੜੇ ਦਿਨ ਹੋਏ ਆ, ਇਹ 25 ਦਿਨ ਦੀ ਹੋਈ ਹੈ ਇਹ।
25 ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ, ਇਹ 45 ਕਿਲੋ ਤੇ ਚੱਲ ਰਹੀ ਹੈ।
ਤੇ ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਹੈ ਜੀ?
ਮਾਂ ਦਾ ਇਹਦਾ 55 ਕਿਲੋ।
ਠੀਕ ਹੋ ਜੀ।
ਹਾਂਜੀ ਹਾਂਜੀ, ਇਹ ਘਰ ਦੇ ਪਸ਼ੂ ਹੈ ਜੀ, ਸਾਰੇ ਘਰ ਦੇ ਜੀ।
ਤੇ ਆਪਣੇ ਘਰ ਦੇ ਹੀ ਸਾਰੇ ਨਗ ਇਹ? ਆਪਣੇ ਸਾਰੇ ਘਰ ਦੇ ਪਸ਼ੂ ਆ। ਆਪਾਂ ਪਹਿਲਾਂ ਵੀ ਕਿਤੇ ਕੰਪੀਟੀਸ਼ਨ ਤੇ ਜਾਂਦੇ ਰਹਿੰਦੇ ਆ ਜੀ?
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਪੀਟੀਸ਼ਨ ਤੇ ਜਾਂਦੇ ਨੂੰ?
ਜੀ ਭਾਜੀ, ਆਪਣੇ ਜਿਹੜੇ ਬ੍ਰਦਰ ਆ ਨਾ ਮਾਂਝਾ ਫਾਰਮ ਤੋਂ, ਉਹ 2007 ਤੋਂ ਚੱਲ ਰਹੇ ਆ।
ਹਾਂਜੀ ਹਾਂਜੀ। ਠੀਕ ਹੋ ਜੀ।
ਹਾਂਜੀ ਹਾਂਜੀ
ਤੇ ਠੀਕ ਹੋ ਭਾਜੀ, ਦੇਖ ਸਕਦੇ ਹੋ ਵੀ ਤੁਸੀਂ ਰੰਗ ਰੂਪ ਦੀ ਸ਼ਾਨਦਾਰ ਆ।
ਹਾਂਜੀ ਹਾਂਜੀ
ਆਪਾਂ ਵੀਰ ਸੁਣਿਆ ਹੀ ਆ ਕਿਤੇ ਵੀ 50 ਪਲੱਸ ਵਾਲੀਆਂ ਵੀ ਵਹਿੜਾਂ ਹੁੰਦੀਆਂ, ਅੱਜ ਆਪਾਂ ਮੇਲੇ ਤੇ ਹੀ ਦੇਖਿਆ। ਆਪਣਾ ਹਰ ਰੋਜ਼ ਦਾ ਕੰਮ ਆ ਵੀਡੀਓ ਬਣਾਉਣ ਦਾ, 23, 24 ਜਾਂ 30 ਲੀਟਰ ਵਾਲੀਆਂ ਆਪਾਂ ਵਹਿੜਾਂ ਕਵਰ ਕਰਦੇ ਹਾਂ, ਪਰ ਅੱਜ ਆਪਾਂ ਮੌਕਾ ਮਿਲਿਆ ਵੀ 50-50 ਲੀਟਰ ਵਾਲੀਆਂ ਵਹਿੜਾਂ ਵੇਖਣ ਦਾ। ਤੁਸੀਂ ਵੇਖ ਸਕਦੇ ਹੋ ਸਾਰੀ ਕਰੀਮ ਹੀ ਆਈ ਹੋਈ ਹੈ ਵੀਰੇ ਇਹ ਮੇਲੇ ਤੇ। ਤੇ ਅੱਗੇ ਆ ਜਾਓ ਜੀ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਵੀਰੇ, ਇਹ ਹੇਡਨ ਸੀਮਨ ਦੀ ਹੈ ਜੀ।
ਠੀਕ ਹੋ ਜੀ।
ਹਾਂਜੀ ਹਾਂਜੀ
ਤੇ ਇਸ ਟਾਈਮ ਸੂਈ ਹੋਈ ਹੈ ਕਿ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਹਾਂਜੀ, ਇਹ ਸੂਈ ਹੈ ਜੀ। ਇਹਨੂੰ 1 ਮਹੀਨਾ।
ਇੱਕ ਮਹੀਨਾ ਹੋ ਗਿਆ ਸੂਈ ਨੂੰ। ਮਗਰ ਕੀ ਹੈ ਭਾਜੀ ਇਹਦੇ?
ਹਾਂਜੀ, ਮਗਰ ਇਹਦੇ ਵੱਛੀ ਹੈ, ਇਹਦੇ ਬੱਚੀ।
ਮਗਰ ਇਹਦੀ ਵੱਛੀ ਹੈ।
ਹਾਂਜੀ।
ਠੀਕ ਹੋ ਜੀ। ਤੇ ਉਹ ਕਿਹੜਾ ਸੀਮਨ ਹੈ ਜੀ ਵੱਛੀ ਦਾ?
ਵੱਛੀ ਦਾ ਕ੍ਰਿੰਕਟ।
ਕ੍ਰੈਂਕਟ।
ਹਾਂਜੀ।
ਠੀਕ ਹੋ ਜੀ। ਦੇਖ ਸਕਦੇ ਹੋ ਬਈ। ਇਹਦਾ ਕੀ ਹੈ ਜੀ ਦੁੱਧ ਦਾ ਰਿਕਾਰਡ?
ਇਹਦਾ ਵੀ ਦੁੱਧ ਵੀਰੇ ਸਾਰੀ ਤਕਰੀਬਨ ਆਪਣੇ ਕੋਲ 50 ਪਲੱਸ ਵਾਲੀਆਂ।
ਸਾਰੇ 50 ਪਲੱਸ ਵਾਲੇ।
ਹਾਂਜੀ, ਸਿਰਫ ਉਹ ਪਹਿਲਣ ਆ, ਉਹਦਾ ਅਜੇ 40 ਤੱਕ ਹੀ ਆ।
ਠੀਕ ਹੋ ਜੀ। ਹਾਂਜੀ, ਠੀਕ ਹੋ ਜੀ।
ਹਾਂਜੀ।
ਤੇ ਆਪਾਂ ਇਹਦੀ ਚਵਾਈ ਕਿੰਨਾ ਟਾਈਮ ਚ ਕਰਦੇ ਹਾਂ ਜੀ?
ਆਪਣੇ ਦੋ ਟਾਈਮ ਜੀ।
ਦੋ ਟਾਈਮ ਚਵਾਈ ਹੁੰਦੀ ਆ।
ਹਾਂਜੀ।
ਤੇ ਭਾਜੀ ਡਾਈਟ ਦਾ ਪੁੱਛੀਏ ਤਾਂ ਕੀ ਪਾਉਂਦੇ ਆ ਜੀ ਆਪਾਂ ਡਾਈਟ 'ਚ?
ਆਪਣੇ ਸਾਈਲੇਜ, ਥੋੜੀ ਤੂੜੀ ਹੋ ਗਈ ਤੇ ਹਰਾ, ਤੇ ਨਾਲ ਆਪਣੇ ਫੀਡ ਵਗੈਰਾ।
ਠੀਕ ਹੋ ਜੀ। ਠੀਕ ਹੋ ਜੀ। ਆਪਣੇ ਆਮ ਪਿੰਡਾਂ 'ਚ ਗੱਲ ਚੱਲਦੀ ਆ ਵੀ ਇੰਨੀਆਂ ਜਿਹੜੀਆਂ ਵੱਡੀਆਂ ਗਾਈਆਂ ਹੁੰਦੀਆਂ ਇਹਨਾਂ ਦੀ ਸੰਭਾਲ ਨਹੀਂ ਹੁੰਦੀ ਜਾਂ ਇਹਨਾਂ ਦਾ ਮਤਲਬ ਆਪਾਂ ਸਾਂਭ ਨਹੀਂ ਕਰ ਸਕਦੇ, ਇਦਾਂ ਦੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਨਹੀਂ ਜੀ?
ਨਹੀਂ, ਇਹਨਾਂ ਨੂੰ ਪ੍ਰੋਪਰ ਡਾਈਟ ਦੋ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੋ ਜੀ।
ਹਾਂਜੀ।
ਤੇ ਜੋ ਛੋਟੇ ਡੇਅਰੀ ਫਾਰਮ ਆ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਛੋਟੇ ਨੂੰ ਵੀ ਕਹਾਂ ਵੀ ਪ੍ਰੋਤਸਾਹਿਤ ਹੀ ਕਰ ਸਕਦੇ ਹਾਂ।
ਠੀਕ ਹੋ ਜੀ।
ਹਾਂਜੀ ਹਾਂਜੀ। ਵੀ
ਬਰੀਡ ਤੇ ਕੰਮ ਕਰਨਾ ਚਾਹੀਦਾ ਕਿ ਮਿਲਕਿੰਗ ਤੇ ਜੀ ਤੁਹਾਡੇ?
ਬਰੀਡ ਮਿਲਕਿੰਗ, ਜੇ ਬਰੀਡ ਤੇ ਕਰਾਂਗੇ ਮਿਲਕਿੰਗ ਤੇ ਆਪੇ ਹੋਏਗਾ ਜੀ।
ਠੀਕ ਹੋ ਜੀ।
ਹਾਂਜੀ ਹਾਂਜੀ
ਦੇਖ ਸਕਦੇ ਹੋ ਬਈ, ਮੂੰਹ ਮੱਥੇ ਦੀ ਚੰਗੀ ਆ, ਰੰਗ ਰੂਪ ਦੀ ਸ਼ਾਨਦਾਰ ਆ ਵੀਰ, ਪਿੱਠ ਪੁੜੇ ਦੀ ਚੰਗੀ ਆ। ਹਵਾਨਾ ਵੇਖ ਸਕਦੇ ਹੋ ਵੀਰੇ, ਸ਼ਾਨਦਾਰ ਆ। ਇਹਦੀ ਕੀ ਡਿਟੇਲ ਆਈ ਆ ਵੈੜ ਦੀ?
ਇਹ ਜੀ ਪਹਿਲੇ ਲੈਕਟੇਸ਼ਨ।
ਠੀਕ ਹੋ ਜੀ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਬਾਕੀ ਕਿੰਨੇ ਦਿਨ ਆ? ਇਹਨੂੰ 15 ਦਿਨ ਲੱਗ ਗਏ ਆ।
15 ਦਿਨ ਹੋ ਗਏ।
ਹਾਂਜੀ ਹਾਂਜੀ।
ਠੀਕ ਹੋ ਜੀ। ਤੇ ਕੀ ਇਸ ਟਾਈਮ 40 ਕੁ ਲੀਟਰ ਦੁੱਧ ਦਾ ਰਿਕਾਰਡ ਦੱਸਿਆ?
ਹਾਂਜੀ, 40।
ਠੀਕ ਹੈ। ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਵੱਛਾ।
ਇਹਦੇ ਮਗਰ ਵੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਵੇਖ ਸਕਦੇ ਹੋ ਬਈ ਤੁਸੀਂ, ਸੋਹਣੇ ਹਵਾਨੇ ਆ, ਵੱਡਾ ਹਵਾਨਾ, ਪਿੱਠ ਪੁੜੇ ਦੀ ਚੰਗੀ ਆ, ਦੇਖ ਸਕਦੇ ਹੋ ਭਾਜੀ ਤੁਸੀਂ। ਜਰਸੀ ਵੀ ਆਪਣੀ ਹੈ ਜੀ?
ਹਾਂਜੀ, ਜਰਸੀ ਆਪਣੀ।
ਤੇ ਕੀ ਡਿਟੇਲ ਆ ਜਰਸੀ ਦੀ ਜੀ?
ਜਰਸੀ ਬਾਗੇ ਇਹਦੇ ਬਾਰੇ ਵੀਰ ਨੂੰ ਪਤਾ। 25 ਪਲੱਸ ਚੱਲਦੀ ਹੈ।
25 ਪਲੱਸ ਹੈਗਾ ਬਈ।
ਹਾਂਜੀ ਹਾਂਜੀ।
ਤੇ ਕਿਹੜੇ ਸੂਏ ਜੀ ਇਹ?
ਇਹ ਪਹਿਲੇ ਸੂਏ।
ਪਹਿਲੇ ਸੂਏ ਆ, ਵੇਖ ਸਕਦੇ ਹੋ ਬਈ ਸਾਰੇ ਜਾਨਵਰ ਹੀ
ਹਾਂਜੀ ਹਾਂਜੀ।
ਇਹ ਸੂਈ ਬਹੁਤ ਘੱਟ ਦਿਨਾਂ ਦੀ ਹੈ, ਆਪਣਾ 10 ਕੁ ਦਿਨਾਂ ਦੀ ਸੂਈ ਹੋਈ ਹੈ।
ਬਾਈਆਂ ਕੋਲ। ਠੀਕ ਹੋਈ, 10 ਦਿਨ ਹੋ ਗਏ ਬਈ ਸੂਈ ਨੂੰ, ਦੇਖ ਸਕਦੇ ਹੋ ਬਈ।
ਹਾਂਜੀ ਹਾਂਜੀ। ਇਹ ਵੀ ਬਰੀਡ 'ਚ ਹੀ ਲੈ ਕੇ ਆਏ ਆ।
ਇਹ ਵੀ ਬਰੀਡ 'ਚ ਹੀ ਲੈ ਕੇ ਆਂਦੇ ਭਾਜੀ ਵਰਗੇ। ਤੇ ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਵੱਛੀ ਹੈ ਜੀ, ਉਹ ਘਰ ਆ।
ਇਹਦੇ ਮਗਰ ਵੀਰੇ ਵੱਛੀ ਆ, ਉਹ ਘਰ ਆ, ਤੁਸੀਂ ਵੇਖ ਸਕਦੇ ਹੋ। ਭਾਜੀ ਆਪਾਂ ਕੋਈ ਸੇਲ ਵੀ ਕਰਦੇ ਆ ਜੀ?
ਹਾਂਜੀ ਭਾਜੀ।
ਕੀ ਕਿੰਨੇ ਕਾ ਮਤਲਬ ਆ ਜੋ ਆਪਣੇ ਪਸ਼ੂ ਲੈ ਕੇ ਆਂਦੇ ਆ, ਇਹਨਾਂ ਦੀ ਕੀ ਕੀਮਤ ਆ ਜੀ?
ਹਾਂ ਜੀ, ਇਹਨਾਂ ਕੀਮਤ ਨਹੀਂ ਹੈ।
ਇਹ ਤੇ ਕੋਈ ਕੀਮਤ ਨਹੀਂ ਜੀ, ਬਾਕੀ ਇਹ ਤਾਂ ਟਾਈਮ ਦੀ ਗੱਲ ਹੁੰਦੀ ਹੈ ਜੀ।
ਠੀਕ ਹੋ ਜੀ,
ਹਾਂਜੀ ਹਾਂਜੀ।
ਹਾਂ, ਉੱਥੇ ਆ ਕੇ ਹੋਊ ਗੱਲ ਜੋ ਵੀ।
ਠੀਕ ਹੋ ਜੀ। ਆਪਾਂ ਸੇਲ ਦਾ ਵੀ ਕੰਮ ਕਰਦੇ ਆ, ਪਸ਼ੂ ਸੇਲ ਦਾ ਕਰਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੋ ਜੀ। ਤੇ ਆਪਣਾ ਭਾਜੀ ਕੰਟੈਕਟ ਨੰਬਰ ਦੇ ਦਿਓ ਜੀ, ਕਿਸੇ ਭਰਾ ਨੇ ਵੀ ਪਸ਼ੂ ਲੈਣਾ ਹੋਵੇ ਤਾਂ।
ਕੰਟੈਕਟ ਨੰਬਰ 999 19 38 975।
ਹਾਂਜੀ ਹਾਂਜੀ, ਠੀਕ ਹੋ ਜੀ। ਇੱਕ ਵਾਰ ਫੇਰ ਕਨਫਰਮ ਕਰ ਦਿਓ ਭਾਜੀ।
999 19 38 975।
ਹਾਂਜੀ, ਠੀਕ ਹੈ। ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ 50 ਲੀਟਰ ਵਾਲੀਆਂ ਵਹਿੜਾਂ ਚਾਹੀਦੀਆਂ ਹੋਣ ਤੇ ਤੁਸੀਂ ਬਾਈ ਦੇ ਹਰਗੇ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਹੋ। Thank you ਭਾਜੀ।
Thank you.